ਅਦਲਾ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਅੱਜ ਹਰੀਫ ਡਿਸਟ੍ਰਿਕਟ ਮਾਰਕੀਟ ਦੇ ਸੀਐਸਸੀ ਦੇ ਰਜਵਾਰ ਨੇ ਅੱਜ ਇੱਕ ਦਿਨ ਮਨਾਇਆ ਜਾ ਰਿਹਾ ਹੈ ਇਹਦੇ ਵਿੱਚ ਅਸੀਂ ਮਰੀਜ਼ਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜੋ ਹਾਈਪਰ ਟੈਂਸ਼ਨ ਜਿਹਨੂੰ ਕੋ ਹਾਈ ਬ੍ਰੈਡਪੈਸ਼ਰ ਕਿਹਾ ਜਾਂਦਾ ਹੈ ਉਹਦੇ ਤੋਂ ਉੱਪਰ ਰੈਗੂਲਰ ਚੈੱਕ-ਅਪ ਕਰਵਾਉਣ ਪ੍ਰਵੇਸ਼ਣ ਕਿਉਂਕਿ ਕਾਰੀਆਂ ਤੇ ਜਿਨ੍ਹਾਂ ਨੂੰ ਰੁਕਿਆ ਉਹਦਾ ਪਤਾ ਉਹ ਕਰਨਾ 30 ਸਾਲ ਤੋਂ ਜਿੰਨੇ ਵੀ ਉੱਪਰ ਰੈਕੀ ਹੈਗੇ ਸਾਰਿਆਂ ਨੂੰ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਵਾਉਣਾ ਚਾਹੀਦਾ ਜੇ ਜਿਹਨੂੰ ਇਹ ਜਿਆਦਾ ਹੁੰਦਾ ਹੈ ਡਾਕਟਰ ਸਾਹਿਬ ਤੁਹਾਨੂੰ ਦਿਖਾ ਕੇ ਦਵਾਈ ਨਿਯਮਤ ਲੈਣੀ ਚਾਹੀਦੀ ਤੇ ਆਪਣੇ ਜੋ ਬਲੱਡ ਟੈਸਟ ਹੋਣੀ ਚਾਹੀਦੀ ਹੈ ਹਾਈਪਰ ਟੈਨਸ਼ਨ ਇੱਕ ਬੁਰੀ ਬਿਮਾਰੀ ਹੈ ਜਨਰਲੀ ਨਹੀਂ ਪਤਾ ਚੱਲਦਾ ਕਿ ਇਹ ਕਦ ਵਧ ਰਹੀ ਹੈ ਕਦ ਨਹੀਂ ਵਧ ਰਹੀ ਟੈਸਟ ਕਰਾਣਾ ਜ਼ਰੂਰੀ ਹੈ ਤੇ ਦੇ ਲਈ ਜਿਹਨੂੰ ਹਾਈਪਰ ਟੈਨਸ਼ਨ ਆ ਜਾਂਦੀ ਹੈ ਰੋਜ਼ਾਨਾ ਦਵਾਈ ਵੀ ਲੈਣੀ ਜ਼ਰੂਰੀ ਹੈ ਬਿਕਾਜ਼ ਇਹ ਦਿਲ ਤੇ ਤੇ ਦਿਮਾਗ ਤੇ ਤੇ ਗੁਰਦੇ ਤੇ ਬਹੁਤ ਅਸਰ ਪਾਉਂਦਾ ਹੈ ਤੇ ਆਪਣਾ ਖਾਣ ਪੀਣ ਦੀ ਆਪਾਂ ਇਹ ਪਰਹੇਜ਼ ਨਮਕ ਦਾ ਬਣੇ ਸਭ ਤੋਂ ਵੱਡਾ ਹੁੰਦਾ ਹੈ ਜਿਨਾਂ ਵੀ ਪੇਸ਼ੈਂਟਸ ਨੂੰ ਹਾਈਪੋਟੈਨਸ਼ਨ ਦੀ ਬਿਮਾਰੀ ਹੈ ਉਹਨਾਂ ਨੂੰ ਲੂਣ ਕਹੇਜ਼ ਕਰਨਾ ਚਾਹੀਦਾ ਹੈ। ਮੇਰਾ ਨਾਮ ਬ੍ਰਿੰਦਰ ਕੌਰ ਹੈ ਮੈਂ ਪਾਈਗ ਰਿਆ ਇੱਕ ਦਾ ਕਾਲਜ ਆਫ ਨਰਸਿੰਗ ਮੂਕਾ ਬੀਏਸੀ 3 ਸੈਮੈਸਟਰ ਦੀ ਵਿਦਿਆਰਥਣ ਹਾਂ ਅੱਜ ਬਲ ਹਾਈਪਰਟੈਨਸ਼ਨ ਦੇ ਹੈ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਹਾਈਪਰਟੈਨਸ਼ਨ ਕੀ ਹੁੰਦਾ ਹੈ ਹਾਈਪਰਟੈਨਸ਼ਨ ਉਹ ਆਮ ਪਾਸ਼ਾ ਦੀ ਵਿੱਚ ਬੀਪੀ ਵਧਣਾ ਹੋ ਗਿਆ ਜਦੋਂ 120/80 ਤੋਂ ਵੱਧ ਦੀ ਵਾਚਦਾ ਹੈ ਉਨੂੰ ਆਪਾਂ ਹਾਈਪਰਟੈਨਸ਼ਨ ਬੋਲਦੇ ਹਾਂ ਤੇ ਇਸ ਦੇ ਕੀ ਕੀ ਕਾਰਨ ਤੇ ਰਿਸਕ ਫੈਕਟਰ ਹੋ ਸਕਦੇ ਆ ਜਿਵੇਂ ਹਾਈ ਬਲੱਡ ਪ੍ਰੈਸ਼ਰ ਵਜਨ ਜਿਵੇਂ ਕਿ 100 ਤੋਂ ਵੱਧ ਦਾ ਹਾਈ ਕੋਲੇਸਟ੍ਰੋਲ ਸਟ्रेस ਜ਼ਿਆਦਾ ਲੈਣਾ ਦਾਬਾ ਦੇ ਵੀ ਮਾਰੇ ਤੇ ਸ਼ੂਗਰ ਜ਼ਿਆਦਾ ਨਮਕ ਦੀ ਵਰਤੋਂ ਕਰਨੀਆਂ ਸ਼ਰਮ বিনা ਇਹ ਕਈ ਕਾਰਨ ਹੋ ਸਕਦੇ ਆ ਹਾਰ ਪਰ ਟੈਨਸ਼ਨ ਦੇ ਤੇ ਇਸ ਦੇ ਕੀ ਕੀ ਚਿੰਨ੍ਹ ਹਨ ਬੀਪ ਜਿਹੜਾ ਵਾ 120 ਤੋਂ ਵੱਜ ਜਾਂਦਾ ਹੈ ਸਿਰ ਦੰਦ ਹੁੰਦਾ ਹੈ ਚੱਕਾ ਆਉਂਦੇ ਆ ਤੇ ਸਾਹਤੀ ਚ ਦੰਦ ਹੁੰਦਾ ਤੇ ਜਦੋਂ ਸਾਹਤੀ ਚ ਦੰਦ ਹੁੰਦਾ ਹੈ ਕਈ ਕਈ ਵਾਰ ਆਪਾਂ ਨੂੰ ਸਾਹ ਨਹੀਂ ਆਵੀ ਆਖਾ ਹੋ ਜਾਂਦਾ ਤੇ ਘਬਰਾਹਟ ਵੀ ਹੁੰਦੀ ਆ ਤੇ ਇਸ ਦੀ ਆਪਾਂ ਪ੍ਰੀਵੈਂਸ਼ਨ ਕਿਵੇਂ ਕਰ ਸਕਦੇ ਆ ਜਿਵੇਂ ਕੋਲੇਸਟ੍ਰੋਲ ਬਹੁਤ ਜ਼ਿਆਦਾ ਹੈ ਤਾਂ ਆਪਾਂ ਫੈਟ ਵਾਲੀ ਚੀਜ਼ਾਂ ਬਹੁਤ ਘੱਟ ਖਾਣੀਆਂ ਨੇ ਠੀਕ ਹੈ ਤੇ ਆਪਾਂ ਜਿਹੜੀ ਸੋਡੀਅਮ ਦੀ ਇੰਟੇਕਾ ਘੱਟ ਲੈਣੀ ਆ ਤੇ ਆਪਾਂ ਦਾ ਰੈਗੂਲਰ ਵੀ ਜਿਹੜਾ ਵਾ ਉਹ ਚੈੱਕ ਕਰਾਉਂਦੇ ਰਹਿਣਾ ਚਾਹੀਦਾ ਵਾ ਤਲੀਆਂ ਚੀਜ਼ਾਂ ਵੀ ਆਪਾਂ ਬਹੁਤ ਘੱਟ ਖਾਣੀਆਂ ਚਾਹੀਦੀਆਂ ਜੇਕਰ ਆਪਾਂ ਨੂੰ ਮੋਟਾਪਾ ਹੈ ਤਾਂ ਉਹਨੂੰ ਆਪਾਂ ਕੰਟਰੋਲ 'ਚ ਰੱਖਣਾ ਹੈ ਤੇ ਉਹਨੂੰ ਆਪਾਂ ਘਟਾਉਣਾ ਹੈ